ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋਟਾਨਕੋਟ ਸ਼ੁਕਰ ਬਹਿ ਕੇ ਗੱਲ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸੁਖਦੇਵ ਭਾਜੀ ਹੋਰ ਨੇ ਸਾਰਾ ਤੁਹਾਨੂੰ ਦੱਸ ਹੀ ਦਿੱਤਾ ਜੋ ਇਹਨਾਂ ਨੇ ਗੱਲ ਕਹੀ ਹੈ ਉਹਨੂੰ ਮੈਂ ਵੀ ਮੰਨਦਾ ਜੋ ਇਹਨਾਂ ਨੇ ਗੱਲ ਕੀਤੀ ਹੈ ਵੀ ਉਹ ਡਿਊਟੀ ਲੱਗੀ ਹੋਈ ਸੀਗੀ ਸਭ ਤੋਂ ਪਹਿਲਾਂ ਤਾਂ ਮੈਂ ਗੁਰੂ ਸਾਹਿਬ ਦਾ ਸ਼ੁਕਰ ਕਰਦਾ ਕਿਉਂਕਿ ਉਹ ਇੰਨਾ ਬਿਆੰਤ ਹੈ ਪਾਪੀ ਤੇ ਪਾਪੀ ਨੂੰ ਵੀ ਕਿਸੇ ਹੋਰ ਇਹ ਪਾਪ ਦੇ ਲਈ ਚੁਣ ਲੈਂਦਾ ਉਹ ਤੇ ਉਹ ਸਾਡੀ ਸੇਵਾ ਲੱਗੀ ਕਿਉਂਕਿ ਜਦੋਂ ਸਾਨੂੰ ਇੱਕ ਅਚਨਚੇਤ ਹੈ ਕਈ ਵਾਰ ਫੋਨ ਆਉਂਦੇ ਬਹੁਤ ਫੋਨ ਆਉਂਦੇ ਵੀ ਆਹ ਮੁੱਦਾ ਹੈ ਜੀ ਇੱਧੇ ਤੇ ਆ ਕੇ ਕਵਰੇਜ ਕਰੋ ਨਹੀਂ ਜਾਇਆ ਜਾਂਦਾ ਇਹ ਇੱਕ ਵੀਰ ਮੈਨੂੰ ਦੱਸਦਾ ਵੀ ਇਸ ਤਰ੍ਹਾਂ ਕਰਕੇ ਇੱਕ ਬੰਦਾ ਉੱਥੇ 20 ਸਾਲ ਤੋਂ ਲੁੱਟ ਹੋ ਰਹੀ ਤੇ ਹੁਣ ਜਿਹੜਾ ਬੰਦਾ ਕਾਊਂਟਰ ਤੇ ਖੜਦਾ ਉਹ ਸਾਬ ਸੂਰਤ ਹੈ ਦਾੜਾ ਪ੍ਰਕਾਸ਼ ਹੈ ਤੇ ਮਾਨੂੰ ਬੜੀ ਠੇਸ ਪੁੱਜੀ ਇਹ ਗੁਰੂ ਨੇ ਆਪ ਹੀ ਤੋੜ ਲਿਆ ਮੈਂ ਕਿ ਚਲਦੇ ਆ ਜੀ ਚਲੋ ਇਹ ਪਰਮਾਤਮਾ ਦੇ ਭਾਣੇ ਚ ਗਏ ਜੇ ਉੱਥੇ ਧੰਨਵਾਦ ਆਉਨਾ ਪੱਤਰਕਾਰ ਸਹਿਬਾਨਾਂ ਦਾ ਜਿਨ੍ਹਾਂ ਨੇ ਇਹਨਾਂ ਨੂੰ ਸਲਾਹ ਦਿੱਤੀ ਵੀ ਪੀਲਾ ਕਾਰਡ ਚੈੱਕ ਕਰ ਲਿਓ ਇਹਦਾ ਆ ਗਿਆ ਮੈਂ ਦੇਣ ਬਾਈ ਜੀ ਉਹ ਆਏ ਨਹੀਂ ਮੇਰਾ خیال ਉਹ ਜੇ ਉਹ ਕਿਤੇ ਇਹਨੂੰ ਵੀਰ ਨੂੰ ਨਾ ਕਹਿੰਦੇ ਪੀਲਾ ਕਾਰਡ ਫਿਰ ਮੈਂ ਉਹ ਗਾ ਕੇ ਤੇ ਜਿੰਨਾ 140 ਦੇ 1750 ਲੈ ਸੀ ਉਹਦੀ ਮੈਂ ਲੈ ਲੈਣਾ ਸੀ ਜੀ ਵਰਸ਼ਨ ਤੇ ਕਿੰਨਾ ਦਾ ਲੈ ਲੈਣਾ ਸੀਗਾ ਜੀ ਉਹ ਖਬਰ ਚੱਲ ਜਾਣੀ ਸੀ ਉਹਦਾ ਫਿਰ ਕਮੈਂਟਾਂ ਦੇ ਵਿੱਚ ਮਾੜਾ ਮੋਟਾ ਹੁੰਦਾ ਹੁੰਦਾ ਪਰ ਜਿਹੜਾ ਉਹ ਪੀਲਾ ਕਾਰਡ ਚੈੱਕ ਕਰਨ ਵਾਲਾ ਕੰਮ ਕਰ ਲਿਆ ਉਹ ਗੁਰੂ ਸਾਹਿਬ ਨੇ ਹੀ ਵਿੱਧ ਬਣਾਈ ਹੋਈ ਸੀ ਬਾਈ ਜੀ ਸਾਰਾ ਕੁਝ ਪ੍ਰਮਾਤਮਾ ਦੇ ਭਾਣੇ ਨੂੰ ਮੈਂ ਵੇਖ ਰਿਹਾ ਸੀਗਾ ਹੁਣ ਤੱਕ ਮੈਂ ਦੇਖ ਰਿਹਾ ਉਸ ਚੀਜ਼ ਨੂੰ ਵੀ ਕਿਵੇਂ ਗੁਰੂ ਸਾਹਿਬ ਨੇ ਉਹ ਕੰਮ ਕੀਤਾ ਕਰਵਾਇਆ 20 ਸਾਲ ਤੋਂ ਠੱਗੀ ਤੇ ਫਿਰ ਉਹ ਕਹਿੰਦੇ ਜੀ ਗੁੰਡੇ ਵੀ ਪਾਲੇ ਹੋਏ ਸੀ ਕੁਝ ਕਿਉਂਕਿ 50 60 ਬੰਦੇ ਤਾਂ ਸਾਡੇ ਕੋਲ ਵੀ ਗੱਡੀ ਘੇਰ ਲਈ ਉਹਨਾਂ ਨੇ ਗੱਡੀ ਘੇਰੀ ਵੀਡੀਓ ਬਣਾਉਣ ਲੱਗੇ ਬਹੁਤ ਕੁਝ ਹੋਇਆ ਉੱਥੇ ਪਰ ਪ੍ਰਮਾਤਮਾ ਦੀ ਕਿਰਪਾ ਜਦੋਂ ਵਾਹਿਗੁਰੂ ਨੇ ਆਪ ਮੇਰ ਕਰਕੇ ਭੇਜਿਆ ਹੁੰਦਾ ਫਿਰ ਬਚਾਉਣ ਵਾਲਾ ਵੀ ਮਾਲਕੇ ਹੁੰਦਾ 60 ਬੰਦੇ ਇੱਕ ਪਾਸੇ ਹੁਣ 4 ਬੰਦੇ ਇੱਕ ਪਾਸੇ ਹੁਣ 5 ਤੇ ਉਹਨਾਂ ਤੇ ਹਮਲਾ ਵੀ ਨਹੀਂ ਹੱਥ ਵੀ ਨਹੀਂ ਆਈ ਆਈ ਕਹਿੰਦੇ ਤਾਚਾ ਮੇਰੇ ਕੇਸ ਨੂੰ ਜੀ ਆਪ ਵੀ ਨਹੀਂ ਕਰਨ ਦਿੱਤਾ ਵਾਹਿਗੁਰੂ ਨੇ ਤੇ ਉਹ ਮਾਲਕ ਦਾ ਭਾਣਾ ਸੀ ਜੀ ਪ੍ਰਮਾਤਮਾ ਦਾ ਤੇ ਰਹੀ ਗੱਲ ਉਸ ਤੋਂ ਬਾਅਦ ਦੀ ਘਟਨਾ ਦੀ ਮੈਨੂੰ ਲਗਾਤਾਰ ਫੋਨ ਆਏ ਵੀ ਦੱਸੋ ਜੀ ਹੁਣ ਧਰਾਮਾ ਲਵਾਓ ਕਿਹੜੀਆਂ ਲਾਉਣੀਆਂ ਇਹਨਾਂ ਦੇ ਉੱਤੇ ਮੈਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਖੜਾ ਉਸ ਪਰਿਵਾਰ ਦੇ ਨਾਲ ਜੇ ਰਤੀ ਜਿੰਨਾ ਵੀ ਮੇਰੇ ਅੰਦਰ ਨਫ਼ਰਤ ਗੁੱਸਾ ਕੁਝ ਵੀ ਹੋਇਆ ਮੈਂ ਦੇਣਦਾਰ ਮੇਰਾ ਸਿਰਫ ਨਿੱਜੀ ਐਨਕ ਹੋਆ ਮੇਰਾ ਜਿਹੜਾ ਪਰਸਨਲ ਫੋਨ ਸੀ ਉਹ ਚੋਰੀ ਹੋ ਗਿਆ ਇਸ ਤੋਂ ਇਲਾਵਾ ਮੇਰਾ ਨਿੱਜੀ ਕੁਝ ਵੀ ਨਹੀਂ ਹੈ ਕੁਝ ਵੀ ਨਹੀਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਖੜਨ ਦੀ ਗੱਲ ਅੱਜ ਹੋਈ ਹੈ ਤਾਂ ਇਹ ਮੈਂ ਵੀ ਇਸ ਗੱਲ ਨੂੰ ਤੁਹਾਡੇ ਅੱਗੇ ਰੱਖਦਾ ਵੀ ਮੈਂ 1% ਵੀ ਜਿਵੇਂ ਬੀਰ ਜਿਨਾ ਬਖਸ਼ਿਸ਼ ਵਾਲੀ ਕਹਾਣੀ ਸੁਣਾਈ ਹੈ ਨਾ ਭਾਂਡੇਆਂ ਵਾਲੀ ਭਾਂਡੇ ਚੋਰ ਦੀ ਗੁਰੂ ਪਾਤਸ਼ਾਹ ਜੀ ਨੇ ਉਹ ਹੱਦੇ ਦਿਲ ਦਿੱਤਾ ਹੋਇਆ ਮੈਨੂੰ ਜੇ ਤਾਂ ਮੇਰੇ ਕੋਈ ਕੇਸਾਂ ਦੀ ਬਿਆਦ ਵੀ ਜਾਂ ਕੁਝ ਹੁੰਦੀ ਫਿਰ ਤਾਂ ਮੈਂ ਉੱਥੇ ਖਲਾਰੇ ਪਾਉਂਦਾ ਕਿਉਂਕਿ ਉਹ ਉਹ ਬਖਸ਼ਣ ਨੂੰ ਨਹੀਂ ਕੀਤਾ ਗੁਰੂ ਸਾਹਿਬ ਨੇ ਪਰ ਹੁਣ ਪਾਣੀ ਤੋਂ ਵੀ ਠੰਡੇ ਦਿੱਤੇ ਹੋਏ ਆ ਹਰਦੇ ਗੁਰੂ ਨੇ ਇੱਕ ਸ਼ਬਦ ਆ ਗੁਰੂ ਸਾਹਿਬ ਦਾ ਸ਼ਬਦ ਆ ਪ੍ਰਭ ਪਾਸ ਜਾਣ ਕੀ ਅਰਦਾਸ ਜੋ ਦਾਸ ਤੇਰੇ ਕੀ ਨਿੰਦਾ ਕਰੇ ਤੇ ਸਮਾਰ ਪਹਚਾਈ ਇਹ ਤੁਕ ਪੜਨ ਦੇ ਲਈ ਬਹੁਤ ਵੱਡਾ ਜਿਗਰਾ ਚਾਹੀਦਾ ਉਹ ਜਿਗਰਾ ਵੀ ਨਹੀਂ ਹੈਗਾ ਬਾਜੀ ਜੋ ਦਾਸ ਤੇਰੇ ਕੀ ਨਿੰਦਾ ਕਰੇ ਤੇ ਸਮਾਰ ਪਹਚਾਈ ਉਹ ਉਹ ਜਿਗਰਾ ਨਹੀਂ ਹੈਗਾ ਅਸੀਂ ਤਾਂ ਗੁਰੂ ਅੱਗੇ ਕਹਿੰਦੇ ਆ ਵੀ ਵਾਹਿਗੁਰੂ ਸਮੱਤ ਬਖਸ਼ ਨੀ ਉਹ ਕਿੰਨੇ ਤੋਂ ਕਿੰਨਾ ਪਾਪੀ ਸਾਡੇ ਖਿਲਾਫ ਬੋਲਣ ਵਾਲਾ ਕਿਉਂ ਨਾ ਹੋਵੇ ਅਸੀਂ ਤਾਂ ਅਰਦਾਸ ਸਰਬੱਤ ਦੇ ਭਲੇ ਦੀ ਕਰਦੇ ਆ ਤੇ ਗਰੀਬ ਦੇ ਨਾਲ ਹੋ ਰੇ ੱੱੱਕੇ ਦੇ ਲਈ ਬਾਈ ਜੀ ਗਰੀਬ ਦੇ ਨਾਲ ਸੰਗਤ ਜੀ ਜਿੱਥੇ ੱੱੱਕਾ ਹੋ ਰਿਹਾ ਸੀਗਾ ਉੱਥੇ ਗੁਰੂ ਨੇ ਆਪ ਲੈ ਕੇ ਗਏ ਗੁਰੂ ਸਾਹਿਬ ਉਹਦੇ ਹੁਕਮ ਦੇ ਵਿੱਚ ਗਏ ਜੋ ਕੁਝ ਹੋਇਆ ਮੈਨੂੰ ਕੁਝ ਨਹੀਂ ਪਤਾ ਜੀ ਮੈਂ ਉੱਥੇ ਕੀ ਬੋਲੀ ਗਿਆ ਕੀ ਨਹੀਂ ਬੋਲਿਆ ਕਿਵੇਂ ਵਿਦ ਬਣੀ ਗਈ ਉਹਦਾ ਨਤੀਜਾ ਇਹ ਆ ਵੀ ਅੱਜ ਉਹ ਪਰਿਵਾਰ ਕਹਿੰਦਾ ਵੀ ਸਾਡੀ ਇੱਜ਼ਤ ਦਾ ਸਵਾਲ ਹੈ ਕਿਉਂਕਿ ਮੈਂ ਵੀ ਇਹ ਮੰਨਦਾ ਵੀ ਜਦੋਂ ਗੁਰੂ ਦੇ ਦਰ ਦੇ ਉੱਤੇ ਆ ਕੇ ਜਗਦੀਪ ਸਿੰਘ ਇਹ ਕਹੇ ਵੀ ਹੈ ਵਾਹਿਗੁਰੂ ਲੋਕ ਤਾਂ ਮੈਨੂੰ ਥਲੀ ਸਾਹਿਬ ਕਹਿੰਦੇ ਆ ਪਰ ਮੈਂ ਹੈ ਕੁੱਤਾ ਹੀ ਆ ਸਾਰਦੀਓ ਨਿਮਾਣਿਆ ਤੂੰ ਮਾਨਿਕ ਸ਼ਬਦ ਆਉਂਦਾ ਉਹਦੇ ਵਿੱਚ ਇੱਕ ਪੰਗਤੀ ਆਉਂਦੀ ਹੈ ਕਰਮ ਨਾ ਜਾਣਾਂ ਧਰਮ ਨਾ ਜਾਣਾਂ ਸਾਰ ਨਾ ਜਾਣਾਂ ਤੇਰੀ ਕਰਮ ਨਾ ਜਾਣਾਂ ਧਰਮ ਨਾ ਜਾਣਾਂ ਇਸ ਤਰ੍ਹਾਂ ਦੀ ਇੱਕ ਪੰਗਤੀ ਹੋਣੀ ਹੈ ਮਤਲਬ ਕਿ ਲੋਭੀ ਮਾਇਆ ਤਾਰੀ ਨਾਮ ਪਰਿਓ ਭਗਤ ਗੋਬਿੰਦ ਕਾ ਇਹ ਰਾਖੋ ਪੈਜ ਤੁਬਾਰ ਤੁਮਾਰੀ ਕਰਮ ਨਹੀਂ ਜਾਣਦਾ ਮੈਂ ਇਹ ਅਰਦਾਸ ਕਰਦਾ ਵਾਹਿਗੁਰੂ ਮੈਂ ਤਾਂ ਕਰਮ ਨਹੀਂ ਜਾਣਦਾ ਧਰਮ ਨਹੀਂ ਜਾਣਦਾ ਮਾਇਆ ਦੇ ਲੋਭ ਨੇ ਮੈਨੂੰ ਘੇਰਿਆ ਹੋਇਆ ਪਰ ਇਸ ਕੁੱਤੇ ਨੂੰ ਤੇਰਾ ਦਾਸ ਕਹਿੰਦੇ ਆ ਜੇ ਤੇਰਾ ਇਹ ਗੋਬਿੰਦ ਦਾ ਭਗਤ ਕਿਹਾ ਜਾਂਦਾ ਜੇ ਮੈਨੂੰ ਤਾਂ ਫਿਰ ਹੁਣ ਮੇਰੀ ਪੈਜ ਰੱਖਣਾ ਆਪਣੇ ਨਾਮ ਦੀ ਪੈਜ ਰੱਖਣਾ ਤੇਰਾ ਕੰਮ ਆ ਗੁਰੂ ਤਾਂ ਮੇਰੀ ਬੇਨਤੀ ਹੈ ਜੀ ਵੀ ਵੀਰ ਜੀ ਹੋਰ ਨੇ ਪਹਿਲਾਂ ਹੀ ਬਹੁਤ ਕੁਝ ਦੱਸ ਦਿੱਤਾ ਜਿਹੜੀ ਪਰਸਨਲ ਦੀ ਗੱਲ ਸੀ ਮੈਂ ਦੱਸਤੀ ਆ ਜੀ ਜੋ ਹੁਣ ਤੁਸੀਂ ਕਾਰਜ ਕਰਨਾ ਚਾਹੁੰਦੇ ਹੋ ਜਿਵੇਂ ਵੀ ਮੇਰਾ ਤਾਂ ਵੀਰ ਜੀ ਸੁਝਾਅ ਬਣਦਾ ਨਹੀਂ ਮੈਂ ਬਤੌਰ ਪੱਤਰਕਾਰ ਮੈਂ ਸਿਰਫ ਉਸ ਨੂੰ ਚੀਜ਼ ਨੂੰ ਉਜਾਗਰ ਕਰਨ ਆਇਆ ਸੀ ਪਰ ਮੈਂ ਤਾਂ ਚਾਹੂੰਗਾ ਜੇ ਜਿਹੜਿਆ ਇਹਨਾਂ ਨੇ ਗੱਲ ਕੀਤੀ ਹੈ ਗੁਰੂ ਦੀ ਹਜ਼ੂਰੀ ਦੇ ਵਿੱਚ ਵੀਰ ਨੂੰ ਬੁਲਾਓ ਕਿਉਂਕਿ ਇੱਕ ਪਾਪੀ ਹੁੰਦਾ ਇੱਕ ਮਹਾਪਾਪੀ ਹੁੰਦਾ ਜਿਹੜਾ ਪਾਪੀ ਮਹਾਪਾਪੀ ਹੁੰਦਾ ਉਹ ਉਹ ਜਿਹੜੀਆਂ ਮਰਜ਼ੀ ਜਿਵੇਂ ਬਾਈ ਨੇ ਦੱਸਿਆ ਵੀ ਰਾਜਨੀਤਿਕ ਲੀਡਰ ਇਹ ਮਹਾਪਾਪੀ ਵਾਲੀ ਲਾਈਨ 'ਚ ਆਉਂਦੇ ਆ ਗੁਰੂ ਤੇ ਖੜ ਕੇ ਕਹਿ ਦਿੰਦੇ ਆ ਜੀ ਕੱਖ ਨਾ ਰਹੇ ਫੇ ਕੱਖ ਰਹਿੰਦਾ ਵੀ ਨਹੀਂ ਤੇ ਜਿਹੜਾ ਪਾਪੀ ਹੁੰਦਾ ਨਾ ਭੈ ਜਾ ਹੁੰਦਾ ਉਹਨੂੰ ਅਸੀਂ ਕਸਮ ਖਵਾਉਣ ਦੀ ਕੋਸ਼ਿਸ਼ ਕੀਤੀ ਉਹਨੂੰ ਵੀ ਖਾ ਤੂੰ ਜੇ ਇਮਾਨਦਾਰ ਆਪਣੇ ਬੱਚਿਆਂ ਦੀ ਕਸਮ ਖਾਉਂਨੇ ਖਾਦੀ ਨਹੀਂ ਐਦਾ ਮਤਲਬ ਕਿਤੇ ਕਿਣਕਾ ਹੈਗਾ ਮੈਂ ਐ ਨਹੀਂ ਕਹਿੰਦਾ ਵੀ ਇਹਨਾਂ ਦਾ ਘਣਾਪਨ ਆਉਣਾ ਸੀ ਉਹ ਜਿਹੜੇ ਅੰਦਰ ਇੱਕ ਸਚਾਈ ਸੀ ਨਾ ਉਹਨਾਂ ਦੇ ਅੰਦਰ ਇੱਕ ਸਚਾਈ ਵਾਏ ਗੁਰੂ ਨੇ ਸੱਜਣ ਠੱਗ ਨੂੰ ਭਾਈ ਸੱਜਣ ਬਣਾਉਣਾ ਸੀ ਹੇ ਵਾਹਿਗੁਰੂ ਉਸ ਸੱਜਣ ਠੱਗ ਨੂੰ ਅੱਜ ਤੋਂ ਭਾਈ ਸੱਜਣ ਬਣਾ ਦੇ ਮੇਰੀ ਬੇਨਤੀ ਹੈ ਤੇ ਤੁਸੀਂ ਸੰਗਤਾਂ ਨੇ ਜੋ ਵੀ ਪਿਆਰ ਬਖਸ਼ਿਆ ਉਹ ਵੀ ਉਸ ਮਾਲਕ ਦੀ ਉੜਿਆਈ ਆ ਉਹਦਾ ਉਹਦਾ ਧੰਵਾਦ ਆ ਅਸੀਂ ਹੈ ਨਹੀਂ ਐਨੇ ਜੋਗੇ ਹੈ ਨਹੀਂ ਕਿ ਵਾਹਿਗੁਰੂ ਸਾਡੇ ਵਿਚਾਰ ਸਾਡੇ ਮਾਪਿਆਂ ਕੋਲ ਨੰਗੇ ਹੋ ਜਾਣ ਬਾਈ ਜੀ ਸਾਨੂੰ ਬੇਜ दखਲ ਕਰ ਦੇਣ ਪਰ ਇਹ ਗੁਰੂ ਬਿਆਨਤਾ ਸਾਡੇ ਜਿਵੇਂ ਪਰਦੇ ਟਕੇ ਹੋਏ ਹਰੇਕ ਦੇ ਟਕੀ ਪਰ ਹਰੇਕ ਨੂੰ ਜਿਹੜਾ ਵੀ ਅੰਦਰੋਂ ਸੱਜਣ ਠੱਗ ਹੈ ਉਹਨੂੰ ਭਾਈ ਸੱਜਣ ਬਣਾ ਦੀ ਮੈਂ ਗੁਰੂ ਸਾਹਿਬ ਤੇਰੇ ਚਰਨਾਂ ਦੇ ਵਿੱਚ ਦਿਲੋਂ ਅਰਦਾਸ ਕਰਕੇ ਅੱਜ ਜਾਂਦਾ ਤੇ ਵੀਰ ਜੀ ਨੇ ਕਿਹਾ ਵੀ ਸੁਝਾ ਲੈਣ ਦੀ ਗੱਲ ਹੈ ਤਾਂ ਇੱਥੇ ਗੌਰਵ ਰਾਣਾ ਜੀ ਆਏ ਹੋਏ ਨੇ ਮੈਂ ਗੌਰਵ ਰਾਣਾ ਜੀ ਤੋਂ ਇੱਕ ਗੱਲ ਹੋਰ ਮੈਨੂੰ ਇਹ ਵੀ ਕਿਹਾ ਜਾਂਦਾ ਵੀ ਇਹ ਇੱਕ ਮਜਬ ਦਾ ਪੱਤਰਕਾਰ ਹੈ ਜੀ ਦੇਖੋ ਜੀ ਮੈਂ ਆਪਣੇ ਧਰਮ ਨੂੰ ਪਿਆਰ ਕਰਦਾ ਹਰੇਕ ਦਾ ਫਰਜ਼ ਹੈ ਦੂਜਿਆਂ ਦੇ ਹਰੇਕ ਦੇ ਧਰਮ ਦਾ ਮੈਂ ਸਤਿਕਾਰ ਕਰਦਾ ਜੀ ਤੇ ਮੈਨੂੰ ਤਾਂ ਇਹ ਪਤਾ ਲੱਗਿਆ ਸੀ ਨਾ ਵੀ ਉਹ ਸਰੂਪ ਦਾੜੀ ਰੱਖੀ ਹੋਈ ਜੀ ਮੈਂ ਤਾਂ ਇਸ ਕਰਕੇ ਆਇਆ ਸੀ ਜੀ ਵੀ ਉਹ ਕੰਮ ਕਰੀ ਜਾਂਦਾ ਉਹ ਮੇਰਾ ਇਹ ਬਹੁਤ ਇਹਨੇ ਕਿਹਾ ਵੀ ਉਹ ਭਾਈ ਇੱਕ ਮਰਜ਼ਬ ਕਰਕੇ ਚਲੇ ਗਿਆ ਗੁਰੂ ਪਾਸ਼ਾ ਜਾਣੀ ਜਾਣ ਨੇ ਸਰਬੱਤ ਦੇ ਭਲੇ ਦੇ ਵਿੱਚ ਸਾਰੇ ਧਰਮੋਂ ਦੇ ਸਾਰੀਆਂ ਜਾਤਾਂ ਪਾਤਾਂ ਆਉਂਦੀਆਂ ਜੀ ਜਿੰਨੀਆਂ ਅੱਜ ਤੱਕ ਕੋਈ ਇੰਟਰਵਿਊ ਕੀਤੀਆਂ ਜੇ ਕਿਸੇ ਨੂੰ ਸਾਨੂੰ ਪਤਾ ਲੱਗਦਾ ਵੀ ਕਿਸੇ ਦੇ ਇਸ ਤਰ੍ਹਾਂ ਦੀ ਕੋਈ ਗੱਲ ਹੈ ਕਿਸੇ ਨੂੰ ਮਦਦ ਦੀ ਕਿਸੇ ਤਰ੍ਹਾਂ ਦੀ ਲੋੜ ਹੈ ਤਾਂ ਉਹਦਾ ਨਾਂ ਤਾਂ ਕਦੇ ਜਾਤ ਪੁੱਛੀ ਜੀ ਨਾ ਕਦੇ ਨਾਮ ਪੁੱਛਿਆ ਪਰ ਜਿੰਨਿਆਂ ਦੀ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ ਤੇ ਹੁਣ ਮੈਂ ਕਹਿ ਦਵਾਂ ਵੀ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਉਹਦਾ ਫਲ ਦੇ ਤੋ ਜਦੋਂ ਅਸੀਂ ਇਹੀ ਕਬੂਲ ਕਰ ਲਿਆ ਅਸੀਂ ਤਾਂ ਕੁਝ ਕਰਿਆ ਹੀ ਨਹੀਂ ਫਿਰ ਫਲ ਵੀ ਕਿੱਥੋਂ ਮੰਗ ਸਕਦੇ ਆਂ ਭਾਈ ਅਰਦਾਸ ਦਾ ਪਰ ਵਾਹਿਗੁਰੂ ਸੱਚਾ ਪਾਤਸ਼ਾਹ ਸਰਬੱਤ ਦਾ ਭਲਾ ਕਰੇ ਤੇ ਗੌਰਵ ਰਾਣਾ ਜੀ ਆ ਜੋਗੀ ਜੀ ਹੈਗੇ ਨੇ ਭਾਈ ਮਾਨ ਸਿੰਘ ਜੀ ਆਏ ਨੇ ਤੇ ਹੋਰ ਵੀ ਖੋਸਾ ਜਥੇਬੰਦੀ ਤੋਂ ਹੈਗੇ ਨੇ ਆਗੂ ਸਹਿਬਾਨ ਜਿਹੜੇ ਜਿਹੜੇ ਵੀਰ ਹੈ ਨੇ ਇੱਕ ਵੀਰ ਰਣਵੀਰ ਸਿੰਘ ਜੀ ਅੱਜ ਜਰਾ ਆਇਓ ਜੀ ਇਹ ਰਣਵੀਰ ਸਿੰਘ ਜੀ ਆ ਜੀ ਦੁਸਾਂਜ ਤੋਂ ਇਹਨਾਂ ਦੇ ਨਾਲ ਵੀ ਉਹ ਠੱਗੀ ਦਾ ਸ਼ਿਕਾਰ ਹੋ ਜੀ ਇਹ ਕਹਿੰਦੇ ਮੈਂ ਆਉਂਦਾ ਬਹੁਤ ਮੈਨੂੰ ਫੋਨ ਅਜੇ ਆਇਆ ਵੀ ਜੀ ਐਫੀਡੈਵਿਟ ਵੀ ਦੇਣੇ ਪਏ ਦੇ ਦਾਂਗੇ ਇੱਥੇ ਵੀ ਬੈਠੇ ਹੋਣਗੇ ਬਹੁਤ ਬੈਠੇ ਹੋਣਗੇ ਜੀ ਪਰ ਮੈਂ ਤਾਂ ਮੇਰੀ ਜੇ ਮੇਰੀ ਦਿਲੋਂ ਇੱਛਾ ਜੀ ਮੇਰਾ ਵੈਸੇ ਨਿੱਜੀ ਤਾਂ ਕੋਈ ਹੈ ਨਹੀਂ ਜੀ ਨਾ ਮੇਰਾ ਕੋਈ ਉਹ ਪਰ ਵੀ ਇੱਥੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਜੇ ਉਹਨਾਂ ਨੂੰ ਕਰਕੇ ਤੇ ਦੂਜਾ ਕੈਮਰਿਆਂ ਵਾਲਾ ਚਿੰਤ ਕੀਤਾ ਜਾ ਸਕਦਾ ਤੇ ਵਾਹਿਗੁਰੂ ਸੱਚੇ ਪਾਸ਼ਾ ਸੱਜਣ ਠੱਗ ਨੂੰ ਭਾਈ ਸੱਜਣ ਬਣਾ ਦੇ ਤੇ ਇਹ ਵੀ ਨਾ ਹੋਵੇ ਜੀ ਵੀ ਜੇ ਉਹ ਅੱਜ ਤੋਂ ਬਾਅਦ ਸੁਧਰਦਾ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਪਰਿਵਾਰ ਨੂੰ ਜਾਂ ਉਹਨਾਂ ਨੂੰ ਕਦੇ ਟੌਰਚਰ ਕਰਨ ਦੀ ਕੋਸ਼ਿਸ਼ ਕਰੀਏ ਅਸੀਂ ਵੀ ਗੁਰੂ ਦੇ ਸੇਖਾਂ ਸਾਰੇ ਅੱਜ ਗੁਰੂ ਦੀ ਹਜ਼ੂਰੀ ਚ ਬੈਠੇ ਆ ਜੀ ਇੱਥੇ ਹੀ ਉਹਨੂੰ ਛੱਡ ਦਈਏ ਸਾਰਾ ਭੁੱਲ ਜਾਈਏ ਕਦੇ ਵੀ ਇਹ ਮੇਣਾ ਬਿਨਾ ਬੱਜੇ ਜੀ ਭਾਈ ਤੁਹਾਡੇ ਇਸ ਤਰ੍ਹਾਂ ਹੋਇਆ ਸੀ ਜੇ ਉਹਨਾਂ ਨੇ ਕੱਲੂ ਬੱਚਿਆਂ ਦੇ ਵਿਆਹ ਵੀ ਕਰਨੇ ਆ ਜੋ ਸੁਧਰ ਜਾਂਦੇ ਆ ਕੋਈ ਪਾਨੀ ਮਾਰ ਕੇ ਨਹੀਂ ਕਹੂੰਗਾ ਵੀ ਉਹ ਟਾਬੇ ਵਾਲਾ ਸੀਗਾ ਇੰਨੀ ਕੁ ਮੇਰੀ ਬੇਨਤੀ ਪ੍ਰਵਾਨ ਕਰਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ